ਇਜ਼ਰਾਈਲ ਵਾਲਿਆਂ ਨੇ ਇੱਕ ਵਾਰੀ ਫੇਰ ਗਾਜ਼ਾ ਦੇ ਵਿੱਚ ਬੰਬਾਰਡਮੈਂਟ ਕੀਤੀ ਹੈ, ਜਿਹਦੇ ਨਾਲ ਇੱਕ ਸੌ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਆ, ਛਿਆਲੀ ਜਿਨ੍ਹਾਂ ਦੇ ਵਿੱਚੋਂ ਬੱਚੇ ਹੈਗੇ ਆ। ਤੇ ਇਜ਼ਰਾਈਲ ਵਾਲੇ ਬਾਰ-ਬਾਰ ਇਹ ਬਲੇਮ ਕਰ ਰਹੇ ਆ ਵੀ ਦੇਖੋ ਜੀ, ਹਮਾਸ ਵਾਲਿਆਂ ਨੇ ਜਿਹੜਾ ਸ਼ੁਰੂਆਤ ਕੀਤੀ ਸੀ, ਇਸ ਕਰਕੇ ਅਸੀਂ ਜਿਹੜਾ ਰਿਟੈਲੀਏਸ਼ਨ ਦੇ ਵਿੱਚ ਕੀਤਾ ਹੈਗਾ ਆ। ਇਜ਼ਰਾਈਲ ਦੀ ਮਿਨਿਸਟਰੀ ਨੇ ਇਹ ਕਿਹਾ ਵੀ ਕਾਫੀ ਸਟ੍ਰਾਈਕ ਕੀਤੇ ਗਏ ਸੀ ਦਰਜਨ ਦੇ ਕਰੀਬ, ਤੇ ਉਹ ਤੋਂ ਬਾਅਦ ਅਸੀਂ ਜਿਹੜੇ ਟੈਰਰ ਟਾਰਗੇਟਸ ਆ ਤੇ ਟੈਰਰਿਸਟ ਆ ਉਹਨਾਂ ਨੂੰ ਅਟੈਕ ਕੀਤਾ ਹੈਗਾ ਆ, ਤੇ ਤੀਹ ਟੈਰਰਿਸਟ ਹੋਲਡਿੰਗ ਕਮਾਂਡ ਪੋਜੀਸ਼ਨ ਦੇ ਉੱਤੇ ਕਹਿੰਦੇ ਅਸੀਂ ਅਟੈਕ ਕੀਤਾ। ਇਜ਼ਰਾਈਲ ਦੀ ਜੰਗ ਅਕਤੂਬਰ ਸੱਤ ਦੋ ਹਜ਼ਾਰ ਤੇਈ ਚ ਸ਼ੁਰੂ ਹੋਈ ਸੀ, ਜਦੋਂ ਹਮਾਸ ਵਾਲਿਆਂ ਨੇ ਬਾਰਾਂ ਸੌ ਦੇ ਕਰੀਬ ਲੋਕਾਂ ਨੂੰ ਮਾਰਿਆ ਸੀ। ਹੁਣ ਤੱਕ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਲੋਕ ਮਾਰੇ ਜਾ ਚੁੱਕੇ ਆ। ਅਮਰੀਕਾ ਵਾਲਿਆਂ ਨੇ ਵਿੱਚ ਪੈ ਕੇ ਪੀਸ ਦਾ ਜਿਹੜਾ ਸਮਝੌਤਾ ਵੀ ਕੀਤਾ ਸੀ, ਪਰ ਉਹ ਫੇਰ ਟੁੱਟਦਾ ਨਜ਼ਰ ਆ ਰਿਹਾ ਹੈਗਾ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਇਹ ਕਿਹਾ ਵੀ ਜਿਹੜੇ ਉਹਨਾਂ ਨੂੰ ਸਮਝਣਾ ਚਾਹੀਦਾ ਹਮਾਸ ਵਾਲਿਆਂ ਨੂੰ ਵੀ ਜੇ ਉਹ ਨਹੀਂ ਟਲਦੇ ਹੈਗੇ ਤਾਂ ਅਸੀਂ ਇੱਦਾਂ ਹੀ ਜਿਹੜਾ ਬੰਬਾਰਡਮੈਂਟ ਕਰਦੇ ਰਹਾਂਗੇ। ਤੇ ਉਹਨਾਂ ਨੇ ਆਪਣੀ ਸਿਕਿਉਰਿਟੀ ਨੂੰ ਵੀ ਕੰਸਲਟ ਕੀਤਾ ਹੈਗਾ ਆ। ਕੱਲ੍ਹ ਜੇਡੀ ਵੈਂਸ ਉਹਨਾਂ ਨੇ ਇਹ ਕਿਹਾ ਸੀ ਵੀ ਥੋੜ੍ਹਾ ਬਹੁਤਾ ਤਾਂ ਇੱਦਾਂ ਦਾ ਹੋਊਗਾ ਹੀ ਜਦੋਂ ਇਹ ਸਮਝੌਤਾ ਹੋਇਆ, ਉਸ ਤੋਂ ਬਾਅਦ ਇਨ ਦਾ ਲੌਂਗ ਰਨ ਕਹਿੰਦੇ ਵੀ ਇਹ ਕਾਫੀ ਪੀਸ ਪ੍ਰੋਸੈਸ ਹੈਗੀ ਆ। ਟਰੰਪ ਉਹਨਾਂ ਨੇ ਵੀ ਕਿਹਾ ਵੀ ਜੋ ਡੀਲ ਹੋਈ ਸੀ ਮੈਨੂੰ ਲੱਗਦਾ ਹੈ ਵੀ ਇਹ I think it will hold, ਤੇ ਜੇ ਨਹੀਂ ਹੁੰਦੀ ਤੇ ਇਹਦਾ ਕਾਰਨ ਹਮਾਸ ਹੋਊਗਾ। ਕਹਿੰਦੇ ਵੀ Hamas will not be hard to take care of very quickly. ਤਾਂ ਕਹਿੰਦੇ ਵੀ ਹਮਾਸ ਨੂੰ ਪੂਰੀ ਤਰ੍ਹਾਂ ਅਸੀਂ ਵਾਈਪ ਆਊਟ ਕਰ ਸਕਦੇ ਹੈਗੇ ਆ। ਸੋ ਹਮਾਸ ਦੇ ਉੱਤੇ ਬਹੁਤ ਵੱਡਾ ਇਸ ਟਾਈਮ ਦੇ ਉੱਤੇ ਪ੍ਰੈਸ਼ਰ ਹੈਗਾ ਆ, ਤੇ ਇੱਕ ਸੌ ਚਾਰ ਲੋਕਾਂ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਹੈ।
ਜੀ ਬਿਲਕੁਲ। ਸੋ ਹੋਪਫੁਲੀ ਇਹ ਜਿਹੜੀ ਪੀਸ ਆ ਬਣੀ ਰਵੇ, ਪਰ ਅਜੇ ਤੱਕ ਕੁਛ ਜਿਹੜਾ ਹਰਜੋਤ ਸਿੰਘ ਜੀ ਨਿਕਲ ਨਹੀਂ ਜਿਹੜਾ ਉਹ ਰਿਹਾ ਹੈਗਾ। ਨੁਕਸਾਨ ਜਿਉਂ ਦਾ ਤਿਉਂ ਹੀ ਜਿਹੜਾ ਆ ਇਸ ਮੌਕੇ ਚੱਲ ਰਿਹਾ ਹੈਗਾ ਆ। ਸੋ ਹੋਪਫੁਲੀ ਜਿਹੜਾ ਇਸ ਦੇ ਵਿੱਚ ਕੋਈ ਬਚਤ ਜਿਹੜੀ ਆ ਉੱਧਰਲੇ ਪਾਸੇ ਨੂੰ ਆਵੇ।
ਇਜ਼ਰਾਈਲ ਵਾਲਿਆਂ ਨੇ ਇੱਕ ਵਾਰੀ ਫੇਰ ਗਾਜ਼ਾ ਦੇ ਵਿੱਚ ਬੰਬਾਰਡਮੈਂਟ ਕੀਤੀ ਹੈ, ਜਿਹਦੇ ਨਾਲ ਇੱਕ ਸੌ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਆ, ਛਿਆਲੀ ਜਿਨ੍ਹਾਂ ਦੇ ਵਿੱਚੋਂ ਬੱਚੇ ਹੈਗੇ ਆ। ਤੇ ਇਜ਼ਰਾਈਲ ਵਾਲੇ ਬਾਰ-ਬਾਰ ਇਹ ਬਲੇਮ ਕਰ ਰਹੇ ਆ ਵੀ ਦੇਖੋ ਜੀ, ਹਮਾਸ ਵਾਲਿਆਂ ਨੇ ਜਿਹੜਾ ਸ਼ੁਰੂਆਤ ਕੀਤੀ ਸੀ, ਇਸ ਕਰਕੇ ਅਸੀਂ ਜਿਹੜਾ ਰਿਟੈਲੀਏਸ਼ਨ ਦੇ ਵਿੱਚ ਕੀਤਾ ਹੈਗਾ ਆ। ਇਜ਼ਰਾਈਲ ਦੀ ਮਿਨਿਸਟਰੀ ਨੇ ਇਹ ਕਿਹਾ ਵੀ ਕਾਫੀ ਸਟ੍ਰਾਈਕ ਕੀਤੇ ਗਏ ਸੀ ਦਰਜਨ ਦੇ ਕਰੀਬ, ਤੇ ਉਹ ਤੋਂ ਬਾਅਦ ਅਸੀਂ ਜਿਹੜੇ ਟੈਰਰ ਟਾਰਗੇਟਸ ਆ ਤੇ ਟੈਰਰਿਸਟ ਆ ਉਹਨਾਂ ਨੂੰ ਅਟੈਕ ਕੀਤਾ ਹੈਗਾ ਆ, ਤੇ ਤੀਹ ਟੈਰਰਿਸਟ ਹੋਲਡਿੰਗ ਕਮਾਂਡ ਪੋਜੀਸ਼ਨ ਦੇ ਉੱਤੇ ਕਹਿੰਦੇ ਅਸੀਂ ਅਟੈਕ ਕੀਤਾ। ਇਜ਼ਰਾਈਲ ਦੀ ਜੰਗ ਅਕਤੂਬਰ ਸੱਤ ਦੋ ਹਜ਼ਾਰ ਤੇਈ ਚ ਸ਼ੁਰੂ ਹੋਈ ਸੀ, ਜਦੋਂ ਹਮਾਸ ਵਾਲਿਆਂ ਨੇ ਬਾਰਾਂ ਸੌ ਦੇ ਕਰੀਬ ਲੋਕਾਂ ਨੂੰ ਮਾਰਿਆ ਸੀ। ਹੁਣ ਤੱਕ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਲੋਕ ਮਾਰੇ ਜਾ ਚੁੱਕੇ ਆ। ਅਮਰੀਕਾ ਵਾਲਿਆਂ ਨੇ ਵਿੱਚ ਪੈ ਕੇ ਪੀਸ ਦਾ ਜਿਹੜਾ ਸਮਝੌਤਾ ਵੀ ਕੀਤਾ ਸੀ, ਪਰ ਉਹ ਫੇਰ ਟੁੱਟਦਾ ਨਜ਼ਰ ਆ ਰਿਹਾ ਹੈਗਾ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਇਹ ਕਿਹਾ ਵੀ ਜਿਹੜੇ ਉਹਨਾਂ ਨੂੰ ਸਮਝਣਾ ਚਾਹੀਦਾ ਹਮਾਸ ਵਾਲਿਆਂ ਨੂੰ ਵੀ ਜੇ ਉਹ ਨਹੀਂ ਟਲਦੇ ਹੈਗੇ ਤਾਂ ਅਸੀਂ ਇੱਦਾਂ ਹੀ ਜਿਹੜਾ ਬੰਬਾਰਡਮੈਂਟ ਕਰਦੇ ਰਹਾਂਗੇ। ਤੇ ਉਹਨਾਂ ਨੇ ਆਪਣੀ ਸਿਕਿਉਰਿਟੀ ਨੂੰ ਵੀ ਕੰਸਲਟ ਕੀਤਾ ਹੈਗਾ ਆ। ਕੱਲ੍ਹ ਜਿਹੜੀ ਬੈਂਸ ਉਹਨਾਂ ਨੇ ਇਹ ਕਿਹਾ ਸੀ ਵੀ ਥੋੜ੍ਹਾ ਬਹੁਤਾ ਤਾਂ ਇੱਦਾਂ ਦਾ ਹੋਊਗਾ ਹੀ ਜਦੋਂ ਇਹ ਸਮਝੌਤਾ ਹੋਇਆ, ਉਸ ਤੋਂ ਬਾਅਦ ਇਨ ਦਾ ਲੌਂਗ ਰਨ ਕਹਿੰਦੇ ਵੀ ਇਹ ਕਾਫੀ ਪੀਸ ਪ੍ਰੋਸੈਸ ਹੈਗੀ ਆ। ਟਰੰਪ ਉਹਨਾਂ ਨੇ ਵੀ ਕਿਹਾ ਵੀ ਜੋ ਡੀਲ ਹੋਈ ਸੀ, ਮੈਨੂੰ ਲੱਗਦਾ ਹੈ ਵੀ ਇਹ I think it will hold, ਤੇ ਜੇ ਨਹੀਂ ਹੁੰਦੀ ਤੇ ਇਹਦਾ ਕਾਰਨ ਹਮਾਸ ਹੋਊਗਾ। ਕਹਿੰਦੇ ਵੀ Hamas will not be hard to take care of very quickly. ਤਾਂ ਕਹਿੰਦੇ ਵੀ ਹਮਾਸ ਨੂੰ ਪੂਰੀ ਤਰ੍ਹਾਂ ਅਸੀਂ ਵਾਈਪ ਆਊਟ ਕਰ ਸਕਦੇ ਹੈਗੇ ਆ। ਸੋ ਹਮਾਸ ਦੇ ਉੱਤੇ ਬਹੁਤ ਵੱਡਾ ਇਸ ਟਾਈਮ ਦੇ ਉੱਤੇ ਪ੍ਰੈਸ਼ਰ ਹੈਗਾ ਆ ਤੇ ਇੱਕ ਸੌ ਚਾਰ ਲੋਕਾਂ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਹੈ।
ਜੀ ਬਿਲਕੁਲ। ਸੋ ਹੋਪਫੁਲੀ ਇਹ ਜਿਹੜੀ ਪੀਸ ਆ ਅ, ਬਣੀ ਰਵੇ, ਪਰ ਅਜੇ ਤੱਕ ਕੁਛ ਜਿਹੜਾ ਹਰਜੋਤ ਸਿੰਘ ਜੀ ਨਿਕਲ ਨਹੀਂ ਜਿਹੜਾ ਉਹ ਰਿਹਾ ਹੈਗਾ। ਅ, ਨੁਕਸਾਨ ਅ, ਜਿਉਂ ਦਾ ਤਿਉਂ ਹੀ ਜਿਹੜਾ ਆ ਇਸ ਮੌਕੇ ਅ, ਚੱਲ ਰਿਹਾ ਹੈਗਾ ਆ। ਸੋ ਹੋਪਫੁਲੀ ਜਿਹੜਾ ਇਸ ਦੇ ਵਿੱਚ ਅ, ਕੋਈ ਬਚਤ ਜਿਹੜੀ ਆ ਉਧਰਲੇ ਪਾਸੇ ਨੂੰ ਆਵੇ।